ਅ, ਪਿਛਲੇ ਦਿਨੇ ਸੁਖਜੀਤ ਰਾਮਾਨੰਦੀ ਆਇਸਾ ਦੇ ਇੱਕ ਆਗੂ ਨੇ, ਸਟੂਡੈਂਟ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ। ਰਾਤ ਭਰ ਥਾਣੇ ਦੇ ਵਿੱਚ ਵੀ ਰੱਖਿਆ ਗਿਆ। ਜਿੰਨਾ ਕਿ ਮੈਨੂੰ ਪਤਾ ਲੱਗਿਆ, ਥੋੜ੍ਹਾ ਬਹੁਤ ਤਸ਼ੱਦਦ ਵੀ ਕੀਤਾ ਗਿਆ ਤੁਹਾਡੇ ਤੇ। ਤੁਹਾਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ?
ਸਾਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਕੱਲ੍ਹ ਸੁਨਾਮ ਵਿਖੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਜਿਹੜੀ ਰੈਲੀ ਸੀਗੀ, ਉਹਦੇ ਵਿੱਚ ਪਹੁੰਚਣ ਤੋਂ ਰੋਕਣ ਦੇ ਲਈ ਸਾਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ।
ਮੈਂ ਤੁਸੀਂ ਕਿਉਂ ਪਹੁੰਚਣਾ ਚਾਹੁੰਦੇ ਸੀ?
ਪਹੁੰਚਣਾ ਸੀਗਾ ਵੀ ਪੰਜਾਬ ਦੇ ਵਿੱਚ ਵੱਡੀ ਪੱਧਰ 'ਤੇ ਬੇਰੁਜ਼ਗਾਰੀ ਹੈਗੀ ਅਤੇ ਬੇਰੁਜ਼ਗਾਰਾਂ ਦੇ ਸਵਾਲਾਂ ਨੂੰ ਅਸੀਂ ਲਗਾਤਾਰ ਉਠਾ ਰਹੇ ਹਾਂ ਵੀ ਨਵੀਆਂ ਪੋਸਟਾਂ ਜਿਹੜੀਆਂ ਉਹ ਸਾਰੇ ਮਹਿਕਮੇ 'ਚ ਭਰਤੀ ਕਰੀਆਂ ਜਾਣ। ਇਸੇ ਕਰਕੇ ਹੀ ਉਹਨਾਂ ਨੂੰ ਇਹ ਸੀਗਾ, ਸਰਕਾਰ ਨੂੰ ਸੀਗਾ ਵੀ ਪਹੁੰਚ ਕੇ ਰੈਲੀ ਦੇ ਵਿੱਚ ਵਿਘਨ ਨਾ ਪਾ ਦੇਣ, ਤਾਂ ਕਰਕੇ ਸਾਨੂੰ ਗ੍ਰਿਫਤਾਰ ਕੀਤਾ ਗਿਆ, ਡਿਟੇਨ ਕੀਤਾ ਗਿਆ।
ਅ, ਤੇ ਦੇਖੋ, ਅ, ਸਰਕਾਰ ਕਹਿ ਰਹੀ ਹੈ ਕਿ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਨੇ, ਫਿਰ ਵੀ ਤੁਸੀਂ ਲਗਾਤਾਰ ਧਰਨੇ ਮੁਜ਼ਾਹਰੇ ਕਰ ਰਹੇ ਹੋ। ਸਰਕਾਰ ਹਰ ਸਾਲ ਅਸੀਂ ਦੇਖਦੇ ਹਾਂ ਪੁਲਿਸ ਦੀਆਂ ਭਰਤੀਆਂ, ਦੂਸਰੀਆਂ ਭਰਤੀਆਂ ਨਵੀਆਂ ਲੈ ਕੇ ਆਉਂਦੀ ਨੇ। ਅ, ਕੀ ਤੁਸੀਂ ਇਹਨਾਂ ਤੋਂ ਸੈਟੀਸਫਾਈ ਨਹੀਂ? ਫਿਰ ਮ, ਮਤਲਬ ਫਿਰ ਧਰਨੇ ਮੁਜ਼ਾਹਰੇ ਕਾਹਦੇ ਲਈ?
ਦੇਖੋ, ਜਿਹੜੀਆਂ ਭਰਤੀਆਂ ਨਿਕਲ ਰਹੀਆਂ ਨੇਗੀਆਂ, ਪੰਜਾਬ ਦੇ ਵਿੱਚ ਜਿਸ ਪੱਧਰ ਦੀ ਬੇਰੁਜ਼ਗਾਰੀ ਆ, ਉਹਨਾਂ ਅੰਕੜਿਆਂ ਦੇ ਹਿਸਾਬ ਦੇ ਨਾਲ ਇਹ ਭਰਤੀਆਂ ਬਿਲਕੁਲ ਨਿਗੂਣੀਆਂ ਭਰਤੀਆਂ ਨੇਗੀਆਂ। ਅਤੇ ਜਦੋਂ ਨਿਗੂਣੀਆਂ ਭਰਤੀਆਂ ਹੋ ਰਹੀਆਂ ਨੇਗੀਆਂ ਅਤੇ ਪੰਜਾਬ ਦੇ ਬੇਰੁਜ਼ਗਾਰ ਆ ਜਿਹੜੇ, ਉਹ ਸੰਤੁਸ਼ਟ ਨਹੀਂ ਹੈਗੇ ਇਸ ਕਰਕੇ। ਅਤੇ ਸਰਕਾਰ ਨੂੰ ਚਾਹੀਦਾ ਵੀ ਪੰਜਾਬ ਦੇ ਵਿੱਚ ਜਿੰਨੇ ਮਤਲਬ ਕਿ ਬੇਰੁਜ਼ਗਾਰ ਨੇ, ਹਰ ਇੱਕ ਲਈ ਯੋਗਤਾ ਦੇ ਮੁਤਾਬਕ ਰੁਜ਼ਗਾਰ ਮਿਲਣ ਦੀ ਗਰੰਟੀ ਹੋਵੇ, ਨਾ ਕਿ ਨਿਗੂਣੀਆਂ ਪੋਸਟਾਂ ਕੱਢੀਆਂ ਜਾਣ।
ਇਹ ਧਰਨੇ ਮੁਜ਼ਾਹਰਿਆਂ ਦਾ ਅੰਤ ਕੀ ਹੈ? ਮਤਲਬ ਤੁਸੀਂ ਕੀ ਮੰਨਦੇ ਹੋ ਇਹ ਚੀਜ਼ ਦਾ?
ਧਰਨੇ ਮੁਜ਼ਾਹਰਿਆਂ ਦਾ ਦੇਖੋ, ਜਿੰਨਾ ਟਾਈਮ ਡੈਮੋਕ੍ਰੇਸੀ ਹੈ ਦੇਸ਼ ਦੇ ਵਿੱਚ ਅਤੇ ਸਰਕਾਰ ਦਾ ਵਿਰੋਧ ਹੁੰਦਾ ਰਹੂਗਾ, ਪਰ ਬੇਰੁਜ਼ਗਾਰ ਉਦੋਂ ਤੱਕ ਆਪਦੇ ਮਤਲਬ ਕਿ ਲੜਾਈ ਲੜਦੇ ਰਹਿਣਗੇ ਜਦੋਂ ਤੱਕ ਸਰਕਾਰ ਮਤਲਬ ਕਿ ਹਰ ਇੱਕ ਦੇ ਲਈ ਯੋਗਤਾ ਮੁਤਾਬਕ ਰੁਜ਼ਗਾਰ ਦੀ ਗਰੰਟੀ ਨਹੀਂ ਕਰਦੀ।
ਇਹ ਪੋਸੀਬਲ ਹੈ, ਸੰਭਵ ਹੈ, ਮੰਨਦੇ ਹੋ ਕਿ ਪੋਸੀਬਲ ਹੈ ਇਹ?
ਪੋਸੀਬਲ ਹੋ ਸਕਦਾ ਗਾ, ਜੇ ਇੱਥੇ ਮਤਲਬ ਕਿ ਖੇਤੀ ਵਿਰੋਧੀ ਕਾਨੂੰਨ ਬਣ ਸਕਦੇ ਨੇਗੇ, ਚਾਰ ਕਿਰਤ ਕਾਨੂੰਨਾਂ 'ਚ ਸੋਧਾਂ ਕਰਕੇ ਨਵੇਂ ਕਾਨੂੰਨ ਲਿਆਂਦੇ ਜਾ ਸਕਦੇ ਨੇ, ਲੈਂਡ ਪੂਲਿੰਗ ਪਾਲਿਸੀ ਬਣ ਸਕਦੀ ਹੈ, ਫਿਰ ਇਹ ਕਾਨੂੰਨ ਕਿਉਂ ਨਹੀਂ ਬਣ ਸਕਦਾ ਗਾ? ਬਣ ਸਕਦਾ ਗਾ, ਪਰ ਸਰਕਾਰ ਚਾਹੁੰਦੀ ਨਹੀਂ ਗੀ ਇਹ, ਕਿਉਂਕਿ ਸਰਕਾਰ ਨੂੰ ਪਤਾ ਜੇ ਅਸੀਂ ਬੇਰੁਜ਼ਗਾਰਾਂ ਨੂੰ ਰੁ- ਰੁਜ਼ਗਾਰ ਦੇਤਾ ਤਾਂ ਮਤਲਬ ਕਿ ਸਾਡੀਆਂ ਰੈਲੀਆਂ 'ਚ, ਧਰਨੇ ਮੁਜ਼ਾਹਰਿਆਂ 'ਚ, ਸਾਡੇ ਇਕੱਠਾਂ 'ਚ ਕੋਈ ਨਹੀਂ ਆਉਣਾ ਗਾ।